ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather by Saminder ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। ਚਾਰ, ਪੰਜ, ਛੇ ਅਤੇ ਸੱਤ ਅਕਤੂਬਰ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ? ਮੌਸਮ ਦੇ ਵਿੱਚ ਵੱਡਾ ਬਦਲਾਅ ਦੇਖਣ ਨੂੰ ਮਿਲ ਰਿਹਾ ਹੈ। ਤਾਜ਼ਾ ਅਪਡੇਟ ਦੇ ਮੁਤਾਬਕ ਭਾਰੀ ਮੀਂਹ, ਤੇਜ਼ ਹਨੇਰੀ, ਗੜੇਮਾਰੀ ਅਤੇ ਤੂਫਾਨ ਵਰਗੇ ਹਾਲਾਤ ਪੰਜਾਬ ਦੇ ਵਿੱਚ ਬਣਦੇ ਹੋਏ ਸਾਨੂੰ ਦਿਖਾਈ ਦੇ ਸਕਦੇ ਨੇ। ਤਾਜ਼ਾ ਅਪਡੇਟ ਜੋ ਸਾਹਮਣੇ ਆਈ ਹੈ, ਉਹਦੇ ਵਿੱਚ ਲਗਾਤਾਰ ਚਾਰ ਦਿਨ ਪੰਜਾਬ ਦੇ ਵਿੱਚ ਭਾਰੀ ਮੀਂਹ ਅਤੇ ਮੀਂਹ ਦੇ ਨਾਲ ਵਰਗੇ ਹਾਲਾਤ, ਜਿਹਦੇ ਵਿੱਚ ਤੇਜ਼ ਹਨੇਰੀ, ਗੜੇਮਾਰੀ, ਤੂਫਾਨ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਵੱਖ-ਵੱਖ ਦਿਨਾਂ ਦੇ ਵਿੱਚ ਹੁੰਦਾ ਦਿਖਾਈ ਦੇ ਸਕਦਾ ਹੈ। ਤਾਜ਼ਾ ਸੈਟਲਾਈਟ ਇਮੇਜ ਤੋਂ ਹਲਕੇ ਦਰਮਿਆਨੀਆਂ ਬੱਦਲਵਾਈਆਂ ਪੰਜਾਬ ਦੇ ਵਿੱਚ ਪਹੁੰਚਣੀਆਂ ਸ਼ੁਰੂ ਹੋ ਚੁੱਕੀਆਂ ਨੇ। ਬੰਗਾਲ ਦੀ ਖਾੜੀ ਵਿੱਚ ਜਿਹੜਾ ਸਿਸਟਮ ਬਣਿਆ ਸੀ, ਉਹ ਯੂਪੀ ਦੇ ਨੇੜੇ ਤੇੜੇ ਪਹੁੰਚ ਚੁੱਕਿਆ ਜੀ ਤੇ ਇੱਕ ਅਰਬ ਸਾਗਰ ਵਾਲਾ ਸਿਸਟਮ ਵੀ ਹੁਣ ਰਾਜਸਥਾਨ ਨੂੰ ਬਹੁਤ ਹੱਦ ਤੱਕ ਕਵਰ ਕਰ ਚੁੱਕਿਆ। ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਏਰੀਏ ਵਿੱਚ ਮੌਸਮ ਦੇ ਕੀ ਹਾਲਾਤ ਨੇ। ਚੈਨਲ ਤੇ ਅਗਰ ਨਵੇਂ ਹੋ, ਪਹਿਲੀ ਵਾਰੀ ਸਾਡੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰੋ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਆਉਂਦੇ ਸਮੇਂ ਵਿੱਚ ਤੁਹਾਨੂੰ ਮਿਸ ਨਾ ਹੋਵੇ। ਜਾਣਕਾਰੀ ਇਹ ਚੰਗੀ ਲੱਗਦੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਕੇ ਜਾਇਓ ਤੇ WhatsApp ਗਰੁੱਪਾਂ ਰਾਹੀਂ, Facebook ਗਰੁੱਪਾਂ ਰਾਹੀਂ, ਕਿਸਾਨੀ ਗਰੁੱਪਾਂ ਵਿੱਚ ਵੀਡੀਓ ਨੂੰ ਵੱਧ ਤੋਂ ਵੱਧ ਪਹੁੰਚਾਓ ਤਾਂ ਕਿ ਕਿਸਾਨਾਂ ਦਾ ਵੱਧ ਤੋਂ ਵੱਧ ਮੌਸਮ ਦੇ ਪੱਖ ਤੋਂ ਫਾਇਦਾ ਹੋ ਸਕੇ। ਹੁਣ ਅਸੀਂ ਜਾਣਕਾਰੀ ਸਾਂਝੀ ਕਰਦੇ ਹਾਂ ਆਉਂਦੇ ਦਿਨਾਂ ਦੇ ਮੌਸਮ ਦੇ ਹਾਲਾਤ। ਚਾਰ ਤਰੀਕ ਦੀ ਗੱਲ ਕੀਤੀ ਜਾਵੇ ਤਾਂ ਮੌਸਮ ਥੋੜ੍ਹਾ ਜਿਹਾ ਪਹਿਲਾਂ ਨਾਲੋਂ ਤਾਕਤਵਰ ਹੁੰਦਾ ਦਿਖਾਈ ਦੇ ਰਿਹਾ, ਜਿਹਦੇ ਵਿੱਚ ਦੇਖ ਸਕਦੇ ਹੋ ਕਿ ਪੰਜਾਬ ਦੇ ਇਹਨਾਂ ਇਲਾਕਿਆਂ ਵਿੱਚ, ਖਾਸ ਤੌਰ ਤੇ ਮਾਝੇ ਅਤੇ ਮਾਲਵੇ ਕੁਛ ਇਲਾਕਾ, ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ ਅਤੇ ਫਿਰੋਜ਼ਪੁਰ, ਇਹਨਾਂ ਵਿੱਚ ਥੋੜ੍ਹੀ ਜਿਹੀ ਤਗੜੀ ਕਾਰਵਾਈ ਬੱਦਲਵਾਈ ਦੀ ਦੇਖਣ ਨੂੰ ਮਿਲ ਸਕਦੀ ਹੈ, ਜੋ ਕਿ ਤਿੰਨ ਤਰੀਕ ਰਾਤ ਤੋਂ ਹੀ ਬਣਨੀ ਸ਼ੁਰੂ ਹੋ ਜਾਵੇਗੀ। ਮੀਂਹ ਤਾਂ ਨਹੀਂ ਆਪਾਂ ਕਹਿ ਸਕਦੇ ਕਿ ਤਗੜਾ ਹੋਵੇਗਾ, ਪਰ ਬੂੰਦਾਬਾਂਦੀ, ਕਿਣਮਣ ਕਣੀ ਦੇ ਹਾਲਾਤ ਬਣਦੇ ਹੋਏ ਦਿਖਾਈ ਦੇ ਸਕਦੇ ਨੇ। ਨਾਲ ਦੀ ਨਾਲ ਹੁਸ਼ਿਆਰਪੁਰ, ਕਪੂਰਥਲਾ, ਜਲੰਧਰ, ਨਵਾਂਸ਼ਹਿਰ, ਰੂਪਨਗਰ, ਮੋਗਾ, ਫਰੀਦਕੋਟ, ਮੁਕਤਸਰ ਅਤੇ ਫਾਜ਼ਿਲਕਾ, ਇਹ ਉਹ ਇਲਾਕੇ ਨੇ ਜਿਨ੍ਹਾਂ ਵਿੱਚ ਕੁਛ ਹੱਦ ਤੱਕ ਬੱਦਲਵਾਈ ਅਤੇ ਕੁਛ ਬੂੰਦਾਬਾਂਦੀ ਦੇ ਹਾਲਾਤ ਦੇਖਣ ਨੂੰ ਮਿਲ ਸਕਦੇ ਨੇ। ਹਵਾ ਇਸ ਤਰੀਕੇ ਦੀ ਚੱਲ ਰਹੀ ਹੈ ਕਿ ਪੱਛਮ ਤੋਂ ਹਵਾ ਚੱਲੇਗੀ, ਜਿਸ ਦੇ ਨਾਲ ਮਾਹੌਲ ਠੰਡਾ ਵੀ ਹੁੰਦਾ ਦਿਖਾਈ ਦੇ ਰਿਹਾ ਹੈ। ਜੋ ਤਾਪਮਾਨ ਪੈਂਤੀ ਡਿਗਰੀ ਤੋਂ ਪਾਰ ਜਾ ਰਹੇ ਸਨ, ਉਹ ਕਿਤੇ ਨਾ ਕਿਤੇ ਬ੍ਰੇਕ ਲਗਾ ਕੇ ਬੱਤੀ ਜਾਂ ਬੱਤੀ ਤੇਤੀ ਡਿਗਰੀ ਤੱਕ ਰੁਕਦੇ ਹੋਏ ਦਿਖਾਈ ਦੇਣਗੇ। ਦੋ ਤੋਂ ਤਿੰਨ ਡਿਗਰੀ ਦਾ ਤਾਪਮਾਨ ਦੇ ਵਿੱਚ ਕਮੀ ਆਉਂਦੀ ਦਿਖਾਈ ਦੇ ਰਹੀ ਹੈ, ਜੋ ਕਿ ਚੰਗੀ ਗੱਲ ਹੈ। ਪਰ ਕੁਛ ਕੁ ਇਲਾਕਾ ਅਗਰ ਗੱਲ ਕਰੀਏ ਆਪਾਂ ਮਾਲਵੇ ਦੀ ਜਾਂ ਪੁਆਧ ਦੇ ਇਲਾਕੇ ਦੀ, ਜਿਹਦੇ ਵਿੱਚ ਲੁਧਿਆਣਾ ਹੋ ਗਿਆ, ਬਰਨਾਲਾ ਹੋ ਗਿਆ, ਬਠਿੰਡਾ, ਮਾਨਸਾ, ਸੰਗਰੂਰ, ਪਟਿਆਲਾ, ਫਤਿਹਗੜ੍ਹ ਅਤੇ ਮੋਹਾਲੀ, ਇਹਨਾਂ ਵਿੱਚ ਮੌਸਮ ਡਰਾਈ ਹੈ, ਕੋਈ ਵੱਡੀ ਹਲਚਲ ਨਹੀਂ ਹੈ। ਇੱਕਾ ਦੁੱਕਾ ਬੱਦਲਵਾਈਆਂ ਆ ਸਕਦੀਆਂ ਨੇ, ਕਿਉਂਕਿ ਜੋ ਸਿਸਟਮ ਨੇ ਉਹ ਥੋੜ੍ਹੇ ਬਹੁਤੇ ਹਵਾ ਨਾਲ ਅੱਗੇ ਪਿੱਛੇ ਹੋ ਜਾਂਦੇ ਨੇ। ਮੇਨ ਜਿਹੜਾ ਸਿਸਟਮ ਹੈ ਜੀ ਸਾਡਾ ਚਾਰ ਤੋਂ ਬਾਅਦ ਪੰਜ ਅਤੇ ਛੇ ਤਰੀਕ ਨੂੰ ਲੱਗਣ ਜਾ ਰਿਹਾ ਜੀ। ਜਿਹੜਾ ਤਗੜਾ ਮੀਂਹ ਪੰਜ ਤਰੀਕ ਨੂੰ ਦੇਖਣ ਨੂੰ ਮਿਲੂਗਾ ਜੀ, ਉਹ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਕਪੂਰਥਲਾ, ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ, ਮੋਗਾ, ਫਰੀਦਕੋਟ, ਮੁਕਤਸਰ ਅਤੇ ਫਾਜ਼ਿਲਕਾ ਦੇ ਵਿੱਚ ਭਾਰੀ ਮੀਂਹ ਦੇਖਣ ਨੂੰ ਮਿਲੂਗਾ ਜੀ। ਅਤੇ ਜਲੰਧਰ, ਨਵਾਂਸ਼ਹਿਰ, ਰੂਪਨਗਰ, ਮੋਹਾਲੀ, ਫਤਿਹਗੜ੍ਹ ਸਾਹਿਬ, ਪਟਿਆਲਾ, ਸੰਗਰੂਰ, ਲੁਧਿਆਣਾ, ਬਰਨਾਲਾ, ਮਾਨਸਾ ਅਤੇ ਬਠਿੰਡਾ, ਇਹਦੇ ਵਿੱਚ ਦਰਮਿਆਨਾ ਮੀਂਹ ਪੰਜ ਤਰੀਕ ਨੂੰ ਦੇਖਣ ਨੂੰ ਮਿਲੂਗਾ। ਛੇ ਤਰੀਕ ਨੂੰ ਸਿਸਟਮ ਥੋੜ੍ਹਾ ਜਿਹਾ ਬਦਲ ਕੇ ਇਸ ਪਾਸੇ ਤੋਂ ਅੱਗੇ ਨਿਕਲਦਾ ਹੋਇਆ ਦਿਖਾਈ ਦੇ ਰਿਹਾ, ਜਿਹਦੇ ਵਿੱਚ ਆਪਾਂ ਮਾਝਾ, ਦੁਆਬਾ ਅਤੇ ਪੁਆਧ ਦੇ ਇਲਾਕਿਆਂ ਦੇ ਵਿੱਚ ਕਹਿ ਸਕਦੇ ਹਾਂ ਕਿ ਤਗੜੀ ਮੀਂਹ ਦੀ ਕਾਰਵਾਈ ਦੇਖਣ ਨੂੰ ਮਿਲੂਗੀ। ਅਗਰ ਗੱਲ ਕੀਤੀ ਜਾਵੇ ਤਾਂ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਕਪੂਰਥਲਾ, ਜਲੰਧਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਲੁਧਿਆਣਾ, ਫਤਿਹਗੜ੍ਹ, ਮੋਹਾਲੀ, ਪਟਿਆਲਾ, ਸੰਗਰੂਰ ਵਿੱਚ ਤਗੜੀ ਮੀਂਹ ਦੀ ਕਾਰਵਾਈ ਹੈ। ਤਰਨਤਾਰਨ, ਫਿਰੋਜ਼ਪੁਰ, ਮੋਗਾ, ਫਰੀਦਕੋਟ, ਮੁਕਤਸਰ, ਫਾਜ਼ਿਲਕਾ, ਬਠਿੰਡਾ, ਬਰਨਾਲਾ ਅਤੇ ਮਾਨਸਾ, ਇਹਨਾਂ ਵਿੱਚ ਥੋੜ੍ਹਾ ਬਹੁਤਾ ਮੀਂਹ ਦੇਖਣ ਨੂੰ ਮਿਲ ਸਕਦਾ ਹੈ ਜਾਂ ਫਿਰ ਦਰਮਿਆਨਾ ਅਤੇ ਮਿਕਸ ਰੂਪ ਦੇ ਵਿੱਚ ਗਰਜ ਚਮਕ, ਬੱਦਲਵਾਈ ਅਤੇ ਥੋੜ੍ਹੇ ਬਹੁਤੇ ਸਪੈਲ ਆਉਂਦੇ ਜਾਂਦੇ ਮੀਂਹ ਦੇ ਦੇਖਣ ਨੂੰ ਮਿਲ ਸਕਦੇ ਨੇ। ਆਖਰੀ ਦਿਨ ਦੀ ਗੱਲ ਕਰੀਏ ਸੱਤ ਅਕਤੂਬਰ ਦੀ, ਸੱਤ ਅਕਤੂਬਰ ਨੂੰ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਮੇਨ ਤੌਰ 'ਤੇ ਮੀਂਹ ਦੁਆਬੇ ਅਤੇ ਪੁਆਧ ਦੇ ਇਲਾਕੇ ਵਿੱਚ ਹੀ ਹੈ, ਜਿਹਦੇ ਵਿੱਚ ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਮੋਹਾਲੀ, ਫਤਿਹਗੜ੍ਹ ਅਤੇ ਪਟਿਆਲਾ ਮੇਜਰ ਤੌਰ 'ਤੇ ਹੋਣਗੇ, ਜਿਨ੍ਹਾਂ ਵਿੱਚ ਠੀਕ ਠਾਕ ਬਰਸਾਤ, ਮੀਂਹ ਦੇਖਣ ਨੂੰ ਮਿਲ ਸਕਦਾ ਜੀ। ਦੇਖਣ ਨੂੰ ਤੁਹਾਨੂੰ ਮੇਨ ਤੌਰ 'ਤੇ ਤੁਹਾਡੇ ਸਾਹਮਣੇ ਹੀ ਹੈ ਕਿ ਇਹਨਾਂ ਇਲਾਕਿਆਂ ਵਿੱਚ ਠੀਕ ਠਾਕ ਮੀਂਹ ਹੈ। ਪਰ ਅਗਰ ਬਾਕੀ ਤਰੀਕੇ ਦੀ ਗੱਲ ਕਰੀਏ ਤਾਂ ਬਾਕੀ ਇਲਾਕੇ ਜਿਹੜੇ ਥੋੜ੍ਹੇ ਬਹੁਤੇ ਮੀਂਹ 'ਤੇ ਜੋ ਜ਼ਿਆਦਾ ਥੋੜ੍ਹਾ ਬਹੁਤਾ ਸਿਸਟਮ ਬਣਦਾ ਹੋਇਆ ਦਿਖਾਈ ਦੇ ਰਿਹਾ, ਉਹ ਇਲਾਕਾ ਜੀ ਗੁਰਦਾਸਪੁਰ, ਕਪੂਰਥਲਾ, ਜਲੰਧਰ, ਲੁਧਿਆਣਾ, ਸੰਗਰੂਰ ਹੈ, ਜਿਹਦੇ ਵਿੱਚ ਥੋੜ੍ਹਾ ਤੋਂ ਦਰਮਿਆਨਾ ਮਿਕਸ ਰੂਪ ਦੇ ਵਿੱਚ ਬੱਦਲਵਾਈ, ਗਰਜ ਚਮਕ ਅਤੇ ਛਰਾਟੇਦਾਰ ਮੀਂਹ ਦੇਖਣ ਨੂੰ ਮਿਲ ਸਕਦਾ। ਬਾਕੀ ਅੰਮ੍ਰਿਤਸਰ, ਤਰਨਤਾਰਨ, ਮੋਗਾ, ਬਰਨਾਲਾ ਅਤੇ ਮਾਨਸਾ ਵਿੱਚ ਵੀ ਥੋੜ੍ਹੀ ਬਹੁਤੀ ਕਾਰਵਾਈ ਹੋ ਸਕਦੀ ਹੈ। ਕਪੂਰਥਲਾ ਤੋਂ ਹੇਠਲੇ ਪਾਸੇ ਅਗਰ ਜਾਈਏ ਆਪਾਂ, ਫਿਰੋਜ਼ਪੁਰ, ਫਰੀਦਕੋਟ, ਮੁਕਤਸਰ, ਫਾਜ਼ਿਲਕਾ ਅਤੇ ਬਠਿੰਡਾ, ਇਹਨਾਂ ਵਿੱਚ ਥੋੜ੍ਹੀ ਬਹੁਤੀ ਬੱਦਲਵਾਈ ਆਉਂਦੀ ਜਾਂਦੀ ਦੇਖਣ ਨੂੰ ਮਿਲ ਸਕਦੀ ਹੈ। ਕਿਣਮਣ ਕਣੀ ਵੀ ਹੋ ਸਕਦੀ ਹੈ। ਓਵਰਕਾਸਟ ਕੰਡੀਸ਼ਨਾਂ ਰਹਿਣਗੀਆਂ, ਯਾਨੀ ਕਿ ਬੱਦਲਵਾਈ ਦਾ ਮਾਹੌਲ ਜ਼ਿਆਦਾ ਦੇਖਣ ਨੂੰ ਮਿਲ ਸਕਦਾ ਹੈ। ਬਾਕੀ ਸੱਤ ਤਰੀਕ ਤੋਂ ਬਾਅਦ ਹੌਲੀ ਹੌਲੀ ਸਿਸਟਮ ਕਮਜ਼ੋਰ ਪੈ ਜਾਵੇਗਾ, ਪਰ ਸੱਤ ਤਰੀਕ ਤੱਕ ਪਹੁੰਚਦੇ ਪਹੁੰਚਦੇ ਜਿਹੜਾ ਤਾਪਮਾਨ ਹੈ ਉਹ ਤੀਹ ਡਿਗਰੀ ਜਾਂ ਤੀਹ ਡਿਗਰੀ ਤੋਂ ਥੱਲੇ ਦਿਨ ਦੇ ਸਮੇਂ ਆਉਂਦਾ ਹੋਇਆ ਦਿਖਾਈ ਦੇ ਸਕਦਾ ਹੈ। ਬਾਕੀ ਹੌਲੀ ਹੌਲੀ ਆਪਾਂ ਕਹਿ ਸਕਦੇ ਕਿ ਸਰਦ ਰੁੱਤ ਦੀ ਸ਼ੁਰੂਆਤ ਜਿਹੜੀ ਹੁੰਦੀ ਦਿਖਾਈ ਦੇ ਰਹੀ ਹੈ ਇਸ ਮੀਂਹ ਦੇ ਨਾਲ। ਇਸ ਤੋਂ ਇਲਾਵਾ ਕੋਈ ਨਵੀਂ ਅਪਡੇਟ ਅਗਰ ਆਉਂਦੀ ਹੈ ਤਾਂ ਉਹ ਵੀਡੀਓ ਅਲੱਗ ਤੋਂ ਸਾਂਝੀ ਕਰਾਂਗੇ। ਤਾਂ ਹੀ ਵਾਰ-ਵਾਰ ਰਿਕੁਐਸਟ ਕਰਦੇ ਹਾਂ ਕਿ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋਵੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।